ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਬਹੁਤ ਹੀ ਟੇਸਟੀ ਕੜੀ ਪਕੌੜਾ। ਜੇਕਰ ਤੁਸੀਂ ਇਸ ਨੂੰ ਬਣਾ ਕੇ ਖਾ ਲਿਆ ਤਾਂ ਵਾਰ-ਵਾਰ ਇਸੇ ਤਰੀਕੇ ਦੇ ਨਾਲ ਹੀ ਕੜੀ ਨੂੰ ਬਣਾਓਗੇ। ਚਲੋ ਆਪਾਂ ਇਸ ਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਇੱਥੇ ਇੱਕ ਖੁੱਲਾ ਬਾਉਲ ਲਵਾਂਗੇ। ਉਸ ਦੇ ਵਿੱਚ ਮੈਂ ਇੱਕ ਕੌਲੀ ਵੇਸਣ ਦੀ ਲੈ ਲਈ ਹੈ। ਤੁਸੀਂ ਆਪਣੇ ਹਿਸਾਬ ਦੇ ਨਾਲ ਵੇਸਣ ਵੱਧ ਘੱਟ ਲੈ ਸਕਦੇ ਹੋ। ਹੁਣ ਇਸ ਦੇ ਵਿੱਚ ਆਪਾਂ ਦਹੀਂ ਐਡ ਕਰਾਂਗੇ। ਮੈਂ ਅੱਜ ਕੜੀ ਦਹੀਂ ਤੋਂ ਬਣਾ ਰਹੀ ਹਾਂ। ਜੇਕਰ ਤੁਸੀਂ ਲੱਸੀ ਨਾਲ ਬਣਾਉਣੀ ਚਾਹੋ ਤਾਂ ਲੱਸੀ ਨਾਲ ਵੀ ਬਣਾ ਸਕਦੇ ਹੋ। 1 ਤੋਂ 1.5 ਕੌਲੀ ਮੈਂ ਇੱਥੇ ਦਹੀਂ ਦੀ ਲਈ ਹੈ। ਦਹੀਂ ਬਹੁਤ ਜ਼ਿਆਦਾ ਖੱਟਾ ਨਹੀਂ ਹੈ, ਨਾਰਮਲ ਹੀ ਇਸ ਦੇ ਵਿੱਚ ਖਟਾਸ ਹੈ। ਹੁਣ ਇਸ ਦੇ ਵਿੱਚ ਆਪਾਂ ਥੋੜਾ ਥੋੜਾ ਦਹੀਂ ਪਾ ਕੇ ਇਸ ਦਾ ਘੋਲ ਤਿਆਰ ਕਰਾਂਗੇ। ਇੱਕੇ ਵਾਰ ਆਪਾਂ ਇਸ ਦੇ ਵਿੱਚ ਦਹੀਂ ਸਾਰਾ ਨਹੀਂ ਪਾਉਣਾ, ਨਹੀਂ ਤੇ ਇਸ ਦੇ ਵਿੱਚ ਗੰਢਾਂ ਬੱਝ ਜਾਣਗੀਆਂ ਤੇ ਫਿਰ ਇਸ ਨੂੰ ਮਿਕਸ ਕਰਨਾ ਥੋੜਾ ਔਖਾ ਹੋ ਜਾਵੇਗਾ। ਹੁਣ ਦੇਖੋ, ਪਹਿਲਾਂ ਆਪਾਂ ਥੋੜਾ ਜਿਹਾ ਦਹੀਂ ਐਡ ਕੀਤਾ ਸੀ, ਹੁਣ ਬਾਕੀ ਸਾਰਾ ਇਸ ਦੇ ਵਿੱਚ ਆਪਾਂ ਦਹੀਂ ਐਡ ਕਰ ਦਵਾਂਗੇ ਤੇ ਇਸ ਨੂੰ ਆਪਾਂ ਲਗਾਤਾਰ ਹਿਲਾਉਂਦੇ ਹੋਏ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਦੇਖੋ, ਆਪਣਾ ਘੋਲ ਬਹੁਤ ਹੀ ਵਧੀਆ ਮਿਕਸ ਹੋ ਚੁੱਕਾ ਹੈ। ਹੁਣ ਇੱਥੇ ਪਾਵਾਂਗੇ ਆਪਾਂ 1 ਚਮਚ ਨਮਕ, ਅੱਧਾ ਚਮਚ ਲਾਲ ਮਿਰਚ ਪਾਊਡਰ, 1/4 ਚਮਚ ਹਲਦੀ, 1 ਚਮਚ ਆਪਾਂ ਪਾਵਾਂਗੇ ਧਨੀਆ ਪਾਊਡਰ ਤੇ ਅੱਧਾ ਚਮਚ ਇੱਥੇ ਆਪਾਂ ਗਰਮ ਮਸਾਲਾ ਪਾ ਲਵਾਂਗੇ। ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਇਸੇ ਘੋਲ ਦੇ ਵਿੱਚ ਐਡ ਕਰਕੇ ਮਿਕਸ ਕਰ ਲਵਾਂਗੇ। ਇਹ ਮਸਾਲੇ ਵੀ ਆਪਾਂ ਚੰਗੀ ਤਰ੍ਹਾਂ ਇਸ ਦੇ ਵਿੱਚ ਮਿਕਸ ਕਰਨੇ ਹਨ। ਥੋੜਾ ਜਿਹਾ ਹੁਣ ਇਸ ਦੇ ਵਿੱਚ ਆਪਾਂ ਪਾਣੀ ਐਡ ਕਰ ਲਵਾਂਗੇ। ਇੱਕ ਕੌਲੀ ਤਕਰੀਬਨ ਮੈਂ ਇਸ ਦੇ ਵਿੱਚ ਪਾਣੀ ਦੀ ਐਡ ਕਰ ਲਈ ਹੈ ਤੇ ਚੰਗੀ ਤਰ੍ਹਾਂ ਇਸ ਨੂੰ ਹੁਣ ਆਪਾਂ ਮਿਕਸ ਕਰ ਲਵਾਂਗੇ। ਇਹ ਦੇਖੋ, ਇਹ ਕੜੀ ਦਾ ਘੋਲ ਬਣ ਕੇ ਆਪਣਾ ਤਿਆਰ ਹੋ ਚੁੱਕਾ ਹੈ। ਹੁਣ ਇਸ ਨੂੰ ਆਪਾਂ ਸਾਈਡ ਤੇ ਰੱਖਦੇ ਹਾਂ ਤੇ ਹੁਣ ਆਪਾਂ ਗੈਸ ਵੱਲ ਆਉਂਦੇ ਹਾਂ। ਗੈਸ ਨੂੰ ਔਨ ਕਰਾਂਗੇ, ਉੱਪਰ ਰੱਖਾਂਗੇ ਆਪਾਂ ਕੜਾਹੀ। ਕੜਾਹੀ ਦੇ ਵਿੱਚ 2 ਵੱਡੇ ਚਮਚ ਸਰੋਂ ਦਾ ਤੇਲ ਐਡ ਕਰ ਲਿਆ ਹੈ। ਤੇਲ ਗਰਮ ਹੋਣ ਤੇ 1 ਚਮਚ ਇਸ ਦੇ ਵਿੱਚ ਆਪਾਂ ਮੇਥਰੇ ਐਡ ਕਰਾਂਗੇ, ਅੱਧਾ ਚਮਚ ਕਾਲੀ ਸਰੋਂ ਐਡ ਕਰਾਂਗੇ, 1 ਚਮਚ ਜੀਰਾ ਤੇ 1 ਚਮਚ ਇਸ ਦੇ ਵਿੱਚ ਆਪਾਂ ਸਾਬਤ ਧਨੀਆ ਐਡ ਕਰ ਲਵਾਂਗੇ। ਹੁਣ ਇਸ ਵਿੱਚ ਆਪਾਂ 2 ਤੋਂ 3 ਚੁਟਕੀਆਂ ਹਿੰਗ ਦੀਆਂ ਐਡ ਕਰਾਂਗੇ, ਜੋ ਕਿ ਹਾਜ਼ਮੇ ਲਈ ਬਹੁਤ ਹੀ ਜ਼ਿਆਦਾ ਵਧੀਆ ਹੁੰਦੀ ਹੈ। ਹੁਣ ਇਹਨਾਂ ਨੂੰ ਆਪਾਂ ਥੋੜਾ ਜਿਹਾ ਭੁੰਨ ਲਵਾਂਗੇ। ਹੁਣ ਇੱਥੇ ਆਪਾਂ ਇਸ ਦੇ ਵਿੱਚ ਕੜੀ ਪੱਤਾ ਐਡ ਕਰਾਂਗੇ, ਜਿਸ ਦੇ ਨਾਲ ਕੜੀ ਦਾ ਟੇਸਟ ਬਹੁਤ ਹੀ ਜ਼ਿਆਦਾ ਵਧੀਆ ਆਉਂਦਾ ਹੈ। ਇਹ ਆਪਾਂ ਫਰੈਸ਼ ਕੜੀ ਪੱਤਾ ਲਿਆ ਹੈ। ਹੁਣ ਇੱਥੇ ਆਪਾਂ ਐਡ ਕਰਾਂਗੇ ਬਰੀਕ ਕੱਟਿਆ ਹੋਇਆ ਲਸਣ ਤੇ ਨਾਲ ਹੀ ਇਸ ਦੇ ਵਿੱਚ ਬਰੀਕ ਕੱਟਿਆ ਹੋਇਆ ਅਦਰਕ ਪਾ ਦੇਵਾਂਗੇ। ਇਹਨਾਂ ਸਾਰੀਆਂ ਚੀਜ਼ਾਂ ਨੂੰ ਹੁਣ ਆਪਾਂ ਭੁੰਨ ਲਵਾਂਗੇ।
ਇਹਨਾਂ ਨੂੰ ਆਪਾਂ ਬਿਲਕੁਲ ਸਾੜਨਾ ਨਹੀਂ ਹੈ, ਹਲਕਾ ਜਿਹਾ ਹੀ ਇਹਨਾਂ ਨੂੰ ਭੁੰਨਾਂਗੇ ਤਾਂ ਹੀ ਇਹਨਾਂ ਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਵੇਗਾ। ਹੁਣ ਇੱਥੇ ਮੈਂ 2 ਹਰੀਆਂ ਮਿਰਚਾਂ ਲਈਆਂ ਹਨ ਤੇ ਉਹਨਾਂ ਨੂੰ ਕੱਟ ਕੇ ਇਸ ਦੇ ਵਿੱਚ ਪਾ ਦੇਵਾਂਗੇ। ਇਹ ਸਾਰੀਆਂ ਚੀਜ਼ਾਂ ਆਪਣੀਆਂ ਭੁੱਜ ਚੁੱਕੀਆਂ ਹਨ। ਹੁਣ ਇਸ ਦੇ ਵਿੱਚ ਆਪਾਂ ਕੱਟੇ ਹੋਏ ਪਿਆਜ਼ ਐਡ ਕਰ ਲਵਾਂਗੇ ਤੇ ਹੁਣ ਆਪਾਂ ਪਿਆਜ਼ਾਂ ਨੂੰ ਚੰਗੀ ਤਰ੍ਹਾਂ ਭੁੰਨਾਂਗੇ ਜਦੋਂ ਤੱਕ ਇਹ ਬਹੁਤ ਵਧੀਆ ਸੌਫਟ ਨਹੀਂ ਹੋ ਜਾਂਦੇ। ਤੁਸੀਂ ਇੱਕ ਵਾਰੀ ਇਹ ਕੜੀ ਬਣਾ ਕੇ ਦੇਖਿਓ, ਇੰਨੀ ਜ਼ਿਆਦਾ ਟੇਸਟੀ ਬਣਦੀ ਹੈ ਕਿ ਤੁਸੀਂ ਵਾਰ-ਵਾਰ ਇਸੇ ਤਰੀਕੇ ਦੇ ਨਾਲ ਹੀ ਕੜੀ ਬਣਾਉਣੀ ਪਸੰਦ ਕਰੋਗੇ। ਤੇ ਇਸ ਦੇ ਵਿੱਚ ਜਿਹੜੇ ਆਪਾਂ ਪਕੌੜੇ ਪਾਉਣੇ ਹਨ, ਉਹ ਵੀ ਇੱਕ ਅਲੱਗ ਤਰੀਕੇ ਦੇ ਨਾਲ ਆਪਾਂ ਤਿਆਰ ਕਰਾਂਗੇ। ਇਹ ਦੇਖੋ, ਪਿਆਜ਼ ਆਪਣੇ ਥੋੜ੍ਹੇ ਜਿਹੇ ਸੌਫਟ ਹੋ ਚੁੱਕੇ ਹਨ ਤੇ ਥੋੜ੍ਹਾ ਜਿਹਾ ਇਹਨਾਂ ਦਾ ਕਲਰ ਵੀ ਚੇਂਜ ਹੋ ਚੁੱਕਾ ਹੈ। ਹੁਣ ਇਸ ਦੇ ਵਿੱਚ ਆਪਾਂ ਐਡ ਕਰਾਂਗੇ ਆਪਣਾ ਵੇਸਣ ਵਾਲਾ ਘੋਲ। ਹੁਣ ਇਸ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਥੋੜ੍ਹਾ ਜਿਹਾ ਹੁਣ ਇਸ ਦੇ ਵਿੱਚ ਆਪਾਂ ਪਾਣੀ ਐਡ ਕਰ ਲਵਾਂਗੇ। ਇੱਥੇ ਮੈਂ ਤਕਰੀਬਨ 1 ਕਿਲੋ ਪਾਣੀ ਐਡ ਕਰ ਲਿਆ ਹੈ। ਜੇਕਰ ਦੁਬਾਰਾ ਆਪਾਂ ਨੂੰ ਲੋੜ ਪਵੇ ਇਸ ਦੇ ਵਿੱਚ ਪਾਣੀ ਐਡ ਕਰਨ ਦੀ, ਤੇ ਆਪਾਂ ਗਰਮ ਪਾਣੀ ਹੀ ਐਡ ਕਰਾਂਗੇ। ਠੰਡਾ ਪਾਣੀ ਐਡ ਕਰਨ ਦੇ ਨਾਲ ਕੜੀ ਦੇ ਵਿੱਚ ਜੋ ਸਵਾਦ ਹੈ ਤੇ ਮਸਾਲਿਆਂ ਦਾ ਫਲੇਵਰ ਹੈ, ਉਹ ਸਾਰਾ ਖਤਮ ਹੋ ਜਾਂਦਾ ਹੈ। ਹੁਣ ਇਸ ਨੂੰ ਆਪਾਂ ਲਗਾਤਾਰ ਹਿਲਾਉਂਦੇ ਹੋਏ ਓਨੇ ਟਾਈਮ ਦੇ ਲਈ ਪਕਾਵਾਂਗੇ ਜਦੋਂ ਤੱਕ ਇਸ ਦੇ ਵਿੱਚ ਇੱਕ ਉਬਾਲਾ ਨਹੀਂ ਆ ਜਾਂਦਾ। ਜਦੋਂ ਉਬਾਲਾ ਆ ਗਿਆ ਤੇ ਫਿਰ ਆਪਾਂ ਲੋ ਫਲੇਮ ਦੇ ਉੱਪਰ ਇਸ ਨੂੰ ਪੱਕਣ ਦੇਵਾਂਗੇ। ਇਹ ਦੇਖੋ, ਹੁਣ ਆਪਣੀ ਕੜੀ ਦੇ ਵਿੱਚ ਇੱਕ ਉਬਾਲਾ ਆ ਚੁੱਕਾ ਹੈ। ਹੁਣ ਆਪਾਂ ਇਸ ਦਾ ਫਲੇਮ ਲੋ ਕਰਕੇ ਇਸ ਨੂੰ ਕੜਨ ਦੇਵਾਂਗੇ, ਕਿਉਂਕਿ ਕੜੀ ਜਿਹੜੀ ਹੈ ਉਹ ਕੜ ਕੜ ਕੇ ਹੀ ਟੇਸਟੀ ਬਣਦੀ ਹੈ। ਹੁਣ ਇਸ ਨੂੰ ਆਪਾਂ ਪਲੇਟ ਦੇ ਨਾਲ ਕਵਰ ਕਰ ਦੇਵਾਂਗੇ ਤੇ ਥੋੜ੍ਹੀ ਜਿਹੀ ਸਾਈਡ ਆਪਾਂ ਇਸ ਤਰ੍ਹਾਂ ਕੜਾਈ ਤੋਂ ਨੰਗੀ ਰੱਖਾਂਗੇ ਤਾਂ ਕਿ ਇਹ ਉਬਾਲਾ ਖਾ ਕੇ ਬਾਹਰ ਨਾ ਆ ਜਾਵੇ। ਕੜੀ ਹੁਣ ਆਪਣੀ ਬਣ ਰਹੀ ਹੈ। ਹੁਣ ਆਪਾਂ ਇਸ ਦੇ ਪਕੌੜਿਆਂ ਦੀ ਤਿਆਰੀ ਕਰਦੇ ਹਾਂ। ਇੱਕ ਬਰਤਨ ਲਵਾਂਗੇ, ਉਸ ਦੇ ਵਿੱਚ ਮੈਂ ਅੱਧੀ ਕੌਲੀ ਵੇਸਣ ਦੀ ਐਡ ਕੀਤੀ ਹੈ ਤੇ ਥੋੜ੍ਹਾ ਥੋੜ੍ਹਾ ਹੁਣ ਇਸ ਦੇ ਵਿੱਚ ਆਪਾਂ ਪਾਣੀ ਪਾ ਕੇ ਇਸ ਦਾ ਘੋਲ ਤਿਆਰ ਕਰ ਲਵਾਂਗੇ। ਇਸ ਪਕੌੜਿਆਂ ਦੇ ਘੋਲ ਨੂੰ ਆਪਾਂ ਇੱਕੋ ਡਾਇਰੈਕਸ਼ਨ ਦੇ ਵਿੱਚ ਹੀ ਘੁਮਾਉਂਦੇ ਹੋਏ ਘੋਲਣਾ ਹੈ।
ਇਸ ਨੂੰ ਆਪਾਂ ਲਗਾਤਾਰ 7 ਤੋਂ 8 ਮਿੰਟ ਇਸੇ ਤਰ੍ਹਾਂ ਹੀ ਘੋਲੀ ਜਾਵਾਂਗੇ ਤਾਂ ਕਿ ਇਸ ਦੇ ਵਿੱਚ ਥੋੜ੍ਹੀ ਜਿਹੀ ਏਅਰ ਆ ਜਾਵੇ ਤੇ ਬਹੁਤ ਹੀ ਵਧੀਆ ਵੇਸਣ ਆਪਣਾ ਫੁੱਲ ਜਾਵੇ, ਕਿਉਂਕਿ ਇਸ ਦੇ ਵਿੱਚ ਆਪਾਂ ਕੋਈ ਪਿਆਜ਼ ਐਡ ਨਹੀਂ ਕਰਨੇ, ਜਸਟ ਇਹ ਆਪਾਂ ਵੇਸਣ ਦੇ ਪਕੌੜੇ ਹੀ ਬਣਾਉਣੇ ਹਨ। ਤੇ ਇਸ ਲਈ ਇਸ ਨੂੰ ਇਸ ਤਰ੍ਹਾਂ ਫੈਂਟਣਾ ਤੇ ਇਸ ਨੂੰ ਫਲੱਫੀ ਕਰਨਾ ਬਹੁਤ ਹੀ ਜ਼ਰੂਰੀ ਹੈ। ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ ਹੈ ਤੇ ਥੋੜ੍ਹਾ ਜਿਹਾ ਜ਼ੋਰ ਵੀ ਲੱਗ ਜਾਂਦਾ ਹੈ, ਪਰ ਇਹ ਦੇਖੋ ਆਪਣਾ ਵੇਸਣ ਕਿੰਨਾ ਵਧੀਆ ਫਲੱਫੀ ਹੋ ਚੁੱਕਾ ਹੈ। ਹੁਣ ਇਸ ਦੇ ਟੇਸਟ ਨੂੰ ਹੋਰ ਵਧੀਆ ਬਣਾਉਣ ਦੇ ਲਈ ਆਪਾਂ ਐਡ ਕਰਾਂਗੇ ਹਰੀ ਮਿਰਚ, ਲਸਣ ਤੇ ਅਦਰਕ ਦਾ ਪੇਸਟ ਤੇ 1/4 ਚਮਚ ਇਸ ਦੇ ਵਿੱਚ ਆਪਾਂ ਨਮਕ ਐਡ ਕਰ ਦਵਾਂਗੇ ਤੇ 1/4 ਚਮਚ ਇਸ ਦੇ ਵਿੱਚ ਆਪਾਂ ਹਲਦੀ ਐਡ ਕਰਾਂਗੇ, ਜਿਸ ਦੇ ਨਾਲ ਪਕੌੜਿਆਂ ਦਾ ਕਲਰ ਬਹੁਤ ਹੀ ਜ਼ਿਆਦਾ ਵਧੀਆ ਆਉਂਦਾ ਹੈ। ਤੇ ਇੱਕ ਛੋਟਾ ਚਮਚ ਇਸ ਦੇ ਵਿੱਚ ਆਪਾਂ ਅਜਵਾਇਣ ਐਡ ਕਰਾਂਗੇ, ਜਿਸ ਦੇ ਨਾਲ ਬਹੁਤ ਹੀ ਜ਼ਿਆਦਾ ਵਧੀਆ ਟੇਸਟ ਤੇ ਫਲੇਵਰ ਆਉਂਦਾ ਹੈ। ਹੁਣ ਇਸ ਦੇ ਵਿੱਚ ਆਪਾਂ ਆਮ ਚੂਰਨ ਪਾਊਡਰ ਐਡ ਕਰਾਂਗੇ, ਉਹ ਮੈਂ ਅੱਧਾ ਚਮਚ ਐਡ ਕੀਤਾ ਹੈ। ਅੱਧਾ ਚਮਚ ਇਸ ਦੇ ਵਿੱਚ ਆਪਾਂ ਸਾਬਤ ਧਨੀਆ ਹੱਥ ਨਾਲ ਮਸਲ ਕੇ ਐਡ ਕਰਾਂਗੇ। ਇੱਕ ਵਾਰੀ ਤੁਸੀਂ ਇਸ ਤਰ੍ਹਾਂ ਪਕੌੜੇ ਜ਼ਰੂਰ ਬਣਾ ਕੇ ਕੜੀ ਬਣਾਇਓ, ਤੁਹਾਨੂੰ ਹਲਵਾਈ ਦੇ ਪਕੌੜੇ ਭੁੱਲ ਜਾਣਗੇ। ਹੁਣ ਇੱਥੇ ਆਪਾਂ ਐਡ ਕਰਾਂਗੇ ਬਰੀਕ ਕੱਟਿਆ ਹੋਇਆ ਧਨੀਆ ਤੇ ਬਰੀਕ ਕੱਟੀ ਹੋਈ ਮੇਥੀ। ਇਹ ਪਕੌੜੇ ਆਪਾਂ ਤਿਆਰ ਕਰਾਂਗੇ ਅੱਜ ਮੇਥੀ ਪਾ ਕੇ। ਪਹਿਲਾਂ ਆਪਾਂ ਮੇਥੀ ਵਾਲੀ ਕੜੀ ਵੀ ਬਣਾਈ ਸੀ, ਉਸ ਦੀ ਰੈਸਪੀ ਵੀ ਆਪਣੇ ਚੈਨਲ ਤੇ ਹੈਗੀ ਆ, ਤੁਸੀਂ ਉਹ ਵੀ ਚੈੱਕ ਕਰ ਸਕਦੇ ਹੋ। ਹੁਣ ਇਹਨਾਂ ਨੂੰ ਆਪਾਂ ਬਿਲਕੁਲ ਹਲਕੇ ਹੱਥਾਂ ਦੇ ਨਾਲ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲੈਣਾ ਹੈ। ਬਹੁਤ ਜ਼ਿਆਦਾ ਇਸ ਨੂੰ ਨਹੀਂ ਹਿਲਾਉਣਾ, ਜਸਟ ਮਾੜਾ ਮਾੜਾ ਹਲਕੇ ਹੱਥਾਂ ਨਾਲ ਹਿਲਾਵਾਂਗੇ ਤਾਂ ਕਿ ਸਾਰੇ ਮਸਾਲੇ ਇਸ ਦੇ ਵਿੱਚ ਮਿਕਸ ਹੋ ਜਾਣ। ਦੂਸਰੀ ਸਾਈਡ ਤੇ ਆਪਾਂ ਤੇਲ ਵੀ ਗਰਮ ਹੋਣ ਲਈ ਰੱਖ ਦਿੱਤਾ ਹੈ। ਤੇਲ ਆਪਣਾ ਗਰਮ ਹੋ ਰਿਹਾ ਹੈ, ਪਕੌੜੇ ਆਪਾਂ ਕੱਢ ਲੈਣੇ ਹਨ ਤੇ ਇਸ ਵਿੱਚ ਹੁਣ ਆਪਾਂ 2 ਤੋਂ 3 ਚੁਟਕੀਆਂ ਬੇਕਿੰਗ ਪਾਊਡਰ ਐਡ ਕਰਾਂਗੇ। ਇਹ ਤੁਸੀਂ ਉਦੋਂ ਹੀ ਐਡ ਕਰਨਾ ਹੈ ਜਦੋਂ ਤੁਸੀਂ ਪਕੌੜੇ ਬਸ ਕੱਢ ਹੀ ਲੈਣੇ ਹੋਣ। ਆਪਣਾ ਤੇਲ ਗਰਮ ਹੋ ਚੁੱਕਾ ਹੈ, ਇਸ ਲਈ ਮੈਂ ਇਸ ਦੇ ਵਿੱਚ ਐਡ ਕਰ ਲਿਆ ਹੈ ਤੇ ਹੁਣ ਆਪਾਂ ਇਸ ਦੇ ਪਕੌੜੇ ਬਣਾਉਣੇ ਸ਼ੁਰੂ ਕਰ ਦੇਣੇ ਹਨ। ਇਹ ਦੇਖੋ ਆਪਣਾ ਤੇਲ ਗਰਮ ਹੋ ਚੁੱਕਾ ਹੈ। ਪਹਿਲਾਂ ਆਪਾਂ ਤੇਲ ਨੂੰ ਥੋੜ੍ਹਾ ਜ਼ਿਆਦਾ ਗਰਮ ਕਰ ਲਿਆ, ਫਿਰ ਇਸ ਦਾ ਆਪਾਂ ਫਲੇਮ ਥੋੜ੍ਹਾ ਜਿਹਾ ਘੱਟ ਕਰ ਲਵਾਂਗੇ ਤਾਂ ਕਿ ਜਿਹੜੇ ਆਪਣੇ ਪਕੌੜੇ ਹਨ ਉਹ ਅੰਦਰ ਤੱਕ ਚੰਗੀ ਤਰ੍ਹਾਂ ਪੱਕ ਜਾਣ। ਜੇਕਰ ਆਪਾਂ ਗੈਸ ਦਾ ਫਲੇਮ ਹਾਈ ਹੀ ਰੱਖਿਆ ਤੇ ਤੇਲ ਬਹੁਤ ਜ਼ਿਆਦਾ ਗਰਮ ਰੱਖਿਆ ਤਾਂ ਉਸ ਦੇ ਨਾਲ ਉੱਪਰੋਂ ਤਾਂ ਆਪਣੇ ਪਕੌੜੇ ਪੱਕ ਜਾਣਗੇ, ਪਰ ਅੰਦਰੋਂ ਉਹ ਕੱਚੇ ਰਹਿਣਗੇ। ਇਸ ਲਈ ਹੁਣ ਆਪਾਂ ਲੋ ਫਲੇਮ ਦੇ ਉੱਪਰ ਹੀ ਇਹਨਾਂ ਨੂੰ ਪਕਾਵਾਂਗੇ ਤਾਂ ਕਿ ਅੰਦਰ ਤੱਕ ਇਹ ਪਕੌੜੇ ਪੱਕ ਜਾਣ। ਇਹ ਦੇਖੋ ਕਿੰਨੇ ਵਧੀਆ ਆਪਣੇ ਫੁੱਲ ਕੇ ਪਕੌੜੇ ਬਣ ਰਹੇ ਹਨ।
ਇਸ ਤਰ੍ਹਾਂ ਦੇ ਪਕੌੜੇ ਉਦੋਂ ਹੀ ਬਣਦੇ ਹਨ ਜਦੋਂ ਆਪਾਂ ਵੇਸਣ ਨੂੰ ਬਹੁਤ ਚੰਗੀ ਤਰ੍ਹਾਂ ਫੈਂਟਦੇ ਹਾਂ। ਸੇਮ ਲੱਗਦੇ ਹਨ ਕਿ ਜਿਸ ਤਰ੍ਹਾਂ ਆਪਾਂ ਭੱਲੇ ਬਣਾਏ ਹਨ। ਹੁਣ ਦੇਖੋ ਕਿੰਨਾ ਵਧੀਆ ਕਲਰ ਆ ਰਿਹਾ ਹੈ ਆਪਣੇ ਪਕੌੜਿਆਂ ਤੇ। ਤੇ ਇਹਨਾਂ ਨੂੰ ਹੁਣ ਆਪਾਂ ਕੱਢ ਲਵਾਂਗੇ। ਲਓ ਜੀ, ਕਿੰਨੇ ਵਧੀਆ ਆਪਣੇ ਪਕੌੜੇ ਬਣ ਕੇ ਤਿਆਰ ਹੋ ਚੁੱਕੇ ਹਨ ਤੇ ਕੜੀ ਵੀ ਆਪਣੀ ਦੂਸਰੀ ਸਾਈਡ ਤੇ ਬਹੁਤ ਵਧੀਆ ਰਿੱਝ ਰਹੀ ਹੈ। ਵਿੱਚੋਂ ਵਿੱਚੋਂ ਆਪਾਂ ਉਸ ਨੂੰ ਵੀ ਹਿਲਾਈ ਜਾ ਰਹੇ ਹਾਂ। ਇਸੇ ਤਰ੍ਹਾਂ ਬਾਕੀ ਰਹਿੰਦੇ ਪਕੌੜੇ ਵੀ ਆਪਾਂ ਕੱਢ ਲਵਾਂਗੇ। ਮੇਰੀ ਇੱਕ ਰਿਕੁਐਸਟ ਹੈ, ਜੇਕਰ ਤੁਹਾਨੂੰ ਮੇਰੀ ਰੈਸਪੀ ਵਧੀਆ ਲੱਗੀ ਤਾਂ ਪਲੀਜ਼ ਇਸ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਆਪਣੇ ਫੈਮਿਲੀ ਤੇ ਫਰੈਂਡਸ ਦੇ ਵਿੱਚ, ਤਾਂ ਕਿ ਉਹ ਵੀ ਇਹ ਰੈਸਪੀ ਬਣਾਉਣ ਤੇ ਇੰਜੋਏ ਕਰਨ। ਇਹ ਦੇਖੋ, ਹੁਣ ਆਪਾਂ ਕੜੀ ਵੀ ਚੈੱਕ ਕਰਦੇ ਹਾਂ। ਲਓ ਜੀ, ਦੇਖੋ ਕੜੀ ਕੜ ਕੜ ਕੇ ਕਿੰਨੀ ਜ਼ਿਆਦਾ ਘੱਟ ਰਹਿ ਗਈ ਹੈ ਤੇ ਕਿੰਨਾ ਵਧੀਆ ਇਸ ਤੇ ਕਲਰ ਆਇਆ ਹੈ ਤੇ ਕਿੰਨਾ ਸ਼ਾਈਨ ਇਸ ਦੇ ਉੱਪਰ ਤੁਸੀਂ ਦੇਖ ਸਕਦੇ ਹੋ ਕੜੀ ਤੇ ਆਈ। ਇਹ ਦੇਖੋ, ਹੁਣ ਤੁਸੀਂ ਸਾਈਡਾਂ ਤੇ ਦੇਖੋ ਕੜਾਈ ਦੇ, ਪਹਿਲਾਂ ਕਿੰਨੀ ਜ਼ਿਆਦਾ ਕੜੀ ਸੀ ਤੇ ਹੁਣ ਇਹ ਕਿੰਨੀ ਘੱਟ ਕੜੀ ਰਹਿ ਚੁੱਕੀ ਹੈ। ਹੁਣ ਇਹ ਕੁਝ ਜ਼ਿਆਦਾ ਥਿਕ ਲੱਗ ਰਹੀ ਹੈ ਮੈਨੂੰ, ਇਸ ਲਈ ਮੈਂ ਇਸ ਦੇ ਵਿੱਚ ਇੱਕ ਕੌਲੀ ਹੋਰ ਗਰਮ ਪਾਣੀ ਦੀ ਐਡ ਕਰ ਲਈ ਹੈ, ਕਿਉਂਕਿ ਇਸ ਦੇ ਵਿੱਚ ਆਪਾਂ ਪਕੌੜੇ ਵੀ ਐਡ ਕਰਨੇ ਹਨ ਤੇ ਇਸ ਨੇ ਫਿਰ ਥਿਕ ਹੋ ਜਾਣਾ ਹੈ। ਪਕੌੜਿਆਂ ਨੇ ਵੀ ਕੜੀ ਨੂੰ ਸੋਕ ਕਰ ਲੈਣਾ ਹੈ। ਲਓ ਜੀ, ਹੁਣ ਆਪਣੀ ਕੜੀ ਤੁਸੀਂ ਚੈੱਕ ਕਰੋ, ਇਸ ਦੀ ਕੰਸਿਸਟੈਂਸੀ ਵੀ ਬਹੁਤ ਵਧੀਆ ਹੈ ਤੇ ਦੇਖੋ ਕੜ ਕੜ ਕੇ ਕਿੰਨੀ ਵਧੀਆ ਆਪਣੀ ਕੜੀ ਬਣ ਕੇ ਤਿਆਰ ਹੋ ਚੁੱਕੀ ਹੈ ਤੇ ਇਸ ਕੜੀ ਦੀ ਸ਼ਾਈਨ ਦੇਖੋ ਕਿੰਨੀ ਜ਼ਿਆਦਾ ਵਧੀਆ ਹੈ। ਹੁਣ ਇਸ ਤੇ ਆਪਾਂ ਪਕੌੜੇ ਐਡ ਕਰ ਦਵਾਂਗੇ। ਲਓ ਜੀ, ਹੁਣ ਆਪਾਂ ਇਸ ਦੇ ਵਿੱਚ ਪਕੌੜੇ ਐਡ ਕਰ ਲਏ ਹਨ ਤੇ ਹੁਣ ਗੈਸ ਦਾ ਫਲੇਮ ਆਪਾਂ ਬਿਲਕੁਲ ਲੋ ਕਰ ਦਵਾਂਗੇ ਤੇ ਥੋੜੇ ਟਾਈਮ ਦੇ ਲਈ ਆਪਾਂ ਪਕੌੜਿਆਂ ਦੇ ਨਾਲ ਕੜੀ ਨੂੰ ਰਿੱਝਣ ਦਵਾਂਗੇ, ਤਾਂ ਕਿ ਪਕੌੜਿਆਂ ਦੇ ਵਿੱਚ ਵੀ ਕੜੀ ਦਾ ਫਲੇਵਰ ਆ ਜਾਵੇ ਤੇ ਪਕੌੜੇ ਆਪਣੇ ਹੋਰ ਜ਼ਿਆਦਾ ਸੌਫਟ ਹੋ ਜਾਣ। ਹੁਣ ਇਸ ਨੂੰ ਆਪਾਂ ਕਵਰ ਕਰਕੇ ਰੱਖ ਦਿੰਨੇ ਹਾਂ। ਇਹ ਹੌਲੀ ਹੌਲੀ ਹੋਰ ਥੋੜੀ ਜਿਹੀ ਪੱਕ ਜਾਵੇਗੀ ਤੇ ਦੂਸਰੀ ਸਾਈਡ ਤੇ ਇੱਕ ਆਪਾਂ ਛੋਟਾ ਜਿਹਾ ਤੜਕਾ ਹੋਰ ਤਿਆਰ ਕਰਦੇ ਹਾਂ। ਇੱਕ ਆਪਾਂ ਛੋਟੀ ਜਿਹੀ ਪੈਨ ਲਵਾਂਗੇ, ਉਸ ਦੇ ਵਿੱਚ ਇੱਕ ਵੱਡਾ ਚਮਚ ਦੇਸੀ ਘਿਓ ਦਾ ਐਡ ਕਰਾਂਗੇ। ਜਦੋਂ ਆਪਣਾ ਘਿਓ ਗਰਮ ਹੋ ਗਿਆ ਤਾਂ ਇਸ ਦੇ ਵਿੱਚ ਬਰੀਕ ਕੱਟਿਆ ਹੋਇਆ ਲਸਣ ਤੇ ਬਰੀਕ ਕੱਟਿਆ ਹੋਇਆ ਅਦਰਕ ਪਾ ਦੇਵਾਂਗੇ ਤੇ ਹੁਣ ਆਪਾਂ ਗੈਸ ਦਾ ਫਲੇਮ ਕਰ ਦੇਵਾਂਗੇ ਬੰਦ, ਕਿਉਂਕਿ ਇਹਨਾਂ ਨੂੰ ਆਪਾਂ ਬਹੁਤ ਜ਼ਿਆਦਾ ਪਕਾਉਣਾ ਨਹੀਂ ਹੈ।
ਜਦੋਂ ਆਪਾਂ ਫਲੇਮ ਬੰਦ ਕਰ ਦਿੱਤਾ, ਉਸ ਤੋਂ ਮਗਰੋਂ ਇਸ ਦੇ ਵਿੱਚ ਆਪਾਂ 4 ਸਾਬਤ ਲਾਲ ਮਿਰਚਾਂ ਐਡ ਕਰਾਂਗੇ ਤੇ 1 ਚਮਚ ਇਸ ਦੇ ਵਿੱਚ ਆਪਾਂ ਕਸ਼ਮੀਰੀ ਲਾਲ ਮਿਰਚ ਪਾਊਡਰ ਐਡ ਕਰਾਂਗੇ, ਜਿਸ ਦੇ ਨਾਲ ਕਲਰ ਬਹੁਤ ਹੀ ਜ਼ਿਆਦਾ ਵਧੀਆ ਆਵੇਗਾ। ਲਓ ਜੀ, ਇੱਕ ਆਪਣਾ ਛੋਟਾ ਜਿਹਾ ਤੜਕਾ ਬਣ ਕੇ ਤਿਆਰ ਹੋ ਚੁੱਕਾ ਹੈ। ਇਸ ਦੇ ਨਾਲ ਆਪਣੀ ਕੜੀ ਦੇ ਸਵਾਦ ਦੇ ਵਿੱਚ ਹੋਰ ਵੀ ਚਾਰ ਚੰਨ ਲੱਗ ਜਾਣਗੇ। ਲਓ, ਆਪਾਂ ਤੁਹਾਨੂੰ ਹੁਣ ਕੜੀ ਦਿਖਾਉਂਦੇ ਹਾਂ। ਕੜੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋ ਚੁੱਕੀ ਹੈ। ਹੁਣ ਆਪਾਂ ਗੈਸ ਦਾ ਫਲੇਮ ਇੱਥੇ ਬੰਦ ਕਰ ਦੇਵਾਂਗੇ ਤੇ ਕੜੀ ਦੇ ਵਿੱਚ ਇਹ ਤੜਕਾ ਪਾ ਦੇਵਾਂਗੇ। ਇਹ ਤੜਕਾ ਪਾ ਕੇ ਆਪਾਂ ਉਸੇ ਟਾਈਮ ਹੀ ਕੜੀ ਨੂੰ ਕਵਰ ਕਰ ਦੇਣਾ ਹੈ, ਤਾਂ ਕਿ ਜਿਹੜਾ ਤੜਕੇ ਦਾ ਫਲੇਵਰ ਹੈ ਉਹ ਬਹੁਤ ਵਧੀਆ ਇਸ ਦੇ ਵਿੱਚ ਆਵੇ। ਹੁਣ ਦੇਖੋ, ਆਪਣੀ ਕੜੀ ਬਣ ਕੇ ਬਿਲਕੁਲ ਰੈਡੀ ਹੈ। ਹੁਣ ਇਸ ਦੇ ਵਿੱਚ ਆਪਾਂ ਬਰੀਕ ਕੱਟਿਆ ਹੋਇਆ ਧਨੀਆ ਐਡ ਕਰਾਂਗੇ ਤੇ ਲਓ ਜੀ, ਕੜੀ ਬਹੁਤ ਹੀ ਟੇਸਟੀ ਤੇ ਬਹੁਤ ਹੀ ਜ਼ਿਆਦਾ ਫਲੇਵਰਫੁਲ ਤੇ ਕਲਰਫੁਲ ਬਣ ਕੇ ਤਿਆਰ ਹੋ ਚੁੱਕੀ ਹੈ। ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ। ਲਓ ਜੀ, ਤੁਹਾਨੂੰ ਦਿਖਾਉਂਦੇ ਹਾਂ ਪਕੌੜੇ ਆਪਣੇ ਕਿੰਨੇ ਸੌਫਟ ਬਣੇ ਹਨ। ਹੁਣ ਆਪਾਂ ਮਿਲਾਂਗੇ ਆਪਣੀ ਇੱਕ ਹੋਰ ਰੈਸਪੀ ਦੇ ਨਾਲ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ।